ਸ਼ੰਕਰਾਨੰਦ ਦੇ ਖਿਲਾਫ ਪ੍ਰਦਰਸ਼ਨ ਕਰਦੇ ਲੋਕਾਂ ਨੇ ਜਾਮ ਕੀਤਾ Highway. ਲੁਧਿਆਣਾ ਦੇ ਮੁੱਲਾਪੁਰ ਦਾਖਾ ਦੇ ਕੋਲ ਲੋਕਾਂ ਨੇ Highway ਜਾਮ ਕਰ ਦਿੱਤਾ ਤੇ ਆਪਣੀ ਮੰਗ ਨੂੰ ਲੈ ਕੇ ਅੜ ਗਏ। ਇਸ ਪੂਰੇ ਜਾਮ ਦੇ ਵਿੱਚ ਸਾਂਸਦ ਖਾਲਸਾ ਵੀ ਫਸ ਗਏ ਤੇ ਉਹਨਾਂ ਨੇ ਵੀ ਲੋਕਾਂ ਦੇ ਨਾਲ ਜਾ ਕੇ ਉੱਥੇ ਗੱਲਬਾਤ ਕੀਤੀ। ਉਹਨਾਂ ਦੀ ਮੰਗ ਹੈ ਕਿ ਸ਼ੰਕਰਾਨੰਦ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਵੇ। ਮੌਕੇ ਦੇ ਉੱਤੇ ਪੁਲਿਸ ਨੇ ਵੀ ਗ੍ਰਾਮੀਣਾਂ ਨੂੰ ਆਸ਼ਵਾਸਨ ਦਿੱਤਾ ਤੇ ਕਿਹਾ ਕਿ ਇਹ ਰਸਤਾ ਖੋਲ੍ਹ ਦਿਓ ਤੇ ਅਸੀਂ ਇਸ ਦੇ ਉੱਤੇ ਪੂਰੀ ਕਾਰਵਾਈ ਜ਼ਰੂਰ ਕਰਾਂਗੇ। ਇਸੇ ਵਿੱਚ ਮੀਡੀਆ ਨਾਲ ਗੱਲ ਕਰਦੇ ਹੋਏ ਡੀਐਸਪੀ ਵਰਿੰਦਰ ਖੋਸਾ ਨੇ ਦੱਸਿਆ ਕਿ ਪਿਛਲੇ ਦਿਨਾਂ ਤੋਂ ਸ਼ੰਕਰਾਨੰਦ ਦਾ ਇੱਕ ਐਮਐਮਐਸ ਵਾਇਰਲ ਹੋ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਮਾਮਲਾ ਹਾਈ ਕੋਰਟ ਤੱਕ ਪਹੁੰਚ ਗਿਆ ਹੈ।
ਪਿੰਡ ਵਾਲਿਆਂ ਦਾ ਕਹਿਣਾ ਇਹ ਹੈ ਵੀ ਉਹਨੂੰ ਅਰੈਸਟ ਕੀਤਾ ਜਾਵੇ ਤੇ ਜੋ ਬਣਦੀ ਕਾਰਵਾਈ ਹੈ ਕੀਤੀ ਜਾਵੇ। ਯਾਰ ਇਹ ਸਹੀ ਵੀ ਹੈ, ਕਾਰਵਾਈ ਹੋਣੀ ਵੀ ਚਾਹੀਦੀ ਹੈ ਕਾਨੂੰਨ ਦੇ ਆਧਾਰ ਤੇ, ਕਾਨੂੰਨ ਦੇ ਮੁਤਾਬਿਕ ਜੋ ਵੀ ਗੁਨੇਗਾਰ ਹੈ, ਜਿਹਦੀਆਂ ਵੀ ਵੀਡੀਓ ਆਈਆਂ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ।
ਸਰ, ਕੀ ਮਾਮਲਾ ਕੀ ਮਾਮਲਾ ਕੀ ਆਇਆ ਐਮਪੀ ਸਾਹਿਬ ਤੁਹਾਡੇ ਧਿਆਨ?
ਮਾਮਲਾ ਤਾਂ ਉਹੀ ਹੈ, ਬਾਬੇ ਵਾਲਾ ਹੀ ਹੈ ਤੇ ਬਲਾਤਕਾਰ ਦਾ, ਤੇ ਉਰੇ ਸਾਰੇ ਇਕੱਠੇ ਹੋਏ ਆ ਕਿਉਂਕਿ ਐਕਚੁਅਲੀ ਬਾਬਾ ਭੱਜ ਗਿਆ ਤੇ ਅਰੈਸਟ ਪਈ ਨਹੀਂ ਹੈ, ਤੇ ਅਰੈਸਟ ਵਾਸਤੇ ਹੀ ਸਾਰਾ ਮਾ- ਹਾਂਜੀ, ਅਸੀਂ ਮੈਂ ਵੀ ਪਹਿਲਾਂ ਉਹ ਸਿੰਗਲ ਮੈਂਬਰ ਬਿੱਲ ਪੇਸ਼ ਕੀਤਾ ਸੀ, ਉਹ ਹੋ ਜਾਏਗਾ, ਬਣ ਜਾਏਗਾ।
ਸਰ, ਇੱਕ ਸੁਝਾਅ ਦਿੱਤੇ ਆਪਣੇ। ਸਰ, ਲੱਗਦਾ ਵੀ ਸੁਝਾਅ ਅੰਮ੍ਰਿਤਪਾਲ ਨੂੰ ਲੈ।
ਹਾਂਜੀ ਹਾਂਜੀ।
ਅੱਜ ਪੂਰਾ ਤਕਰੀਬਨ ਡੇਢ ਮਹੀਨਾ ਹੋ ਗਿਆ ਜੀ ਇਹ ਤੇ ਪਰਚਾ ਹੋਏ ਨੂੰ ਸ਼ੰਕਰਾਨੰਦ ਦੇ। ਇਹਨਾਂ ਦੇ ਇੰਨੇ ਹੌਸਲੇ ਵਧੇ, ਇਹਦੇ ਭਤੀਜੇ ਨੇ ਬੜੂੰਦੀ ਵਿਖੇ ਭਗਤ ਰਵਿਦਾਸ ਜੀ ਦੀ ਸਰੂਪ ਦਾ ਵੀ ਬੇਅਦਬੀ ਕਰਤੀ। ਇਹ ਸਾਡੇ ਸਮਾਜ ਲਈ, ਇਲਾਕੇ ਲਈ ਖਤਰਾ ਵਾ, ਕਿਉਂਕਿ ਜੇ ਸਰਸੇ ਵਾਲੇ ਦੀ ਅਸੀਂ ਸਟੋਰੀ ਪੜ੍ਹੀਏ ਤਾਂ ਸੇਮ ਇਹੀ ਚੱਲੀ ਸੀ, ਉਹ ਕਿੱਥੇ ਜਾ ਕੇ ਰੁਕੀ। ਇਸ ਕਰਕੇ ਅੱਜ ਸਾਨੂੰ ਸੰਗਤ ਨੂੰ ਮਜਬੂਰ ਹੋ ਕੇ ਡੇਢ ਮਹੀਨਾ ਪ੍ਰਸ਼ਾਸਨ ਵੱਲ ਅਸੀਂ ਦੇਖਦੇ ਰਹੇ। ਸਾਡੀ ਇਹ ਮਜਬੂਰੀ ਸੀ ਕਿ ਅਸੀਂ ਆ ਕੇ ਰੋਡ ਤੇ ਬੈਠ ਗਏ। ਸਾਡਾ ਅੱਜ ਦਾ ਪੰਜ ਛੇ ਘੰਟੇ ਦਾ ਪ੍ਰੋਗਰਾਮ ਸੀ, ਪਰ ਅਸੀਂ ਟ੍ਰੈਫਿਕ ਨਹੀਂ ਰੋਕਣਾ ਚਾਹੁੰਦੇ, ਇਸ ਕਰਕੇ ਪ੍ਰਸ਼ਾਸਨ ਦੇ ਨਾਲ ਸਹਿਮਤੀ ਅਨੁਸਾਰ ਅਸੀਂ ਇੱਕ ਘੰਟੇ ਦੇ ਵਿੱਚ ਵਿੱਚ ਰੋਡ ਚਾਲੂ ਕਰ ਦਿੱਤਾ। ਤੇ ਪ੍ਰਸ਼ਾਸਨ ਨੂੰ ਅਸੀਂ ਮੰਗਾਂ ਰੱਖੀਆਂ ਨੇ, ਮੁੱਖ ਮੰਗਾਂ। ਉਹਦੇ ਵਿੱਚ ਬਾਲ ਘਰ ਦੇ ਜਿਹੜੇ ਬੱਚੇ ਨੇ ਉਹ ਜਲਦੀ ਤੋਂ ਜਲਦੀ ਉਸ ਬਾਲ ਘਰ ਤੋਂ ਕਿਤੇ ਹੋਰ ਭੇਜੇ ਜਾਣ, ਉਹਨਾਂ ਦਾ ਮੈਡੀਕਲ ਅਤੇ ਸੀਬੀਆਈ ਜਾਂਚ ਹੋਵੇ ਜੀ, ਮੈਡੀਕਲ ਉਹਨਾਂ ਦਾ ਕੀਤਾ ਜਾਵੇ ਤੇ ਸੀਬੀਆਈ ਜਾਂਚ ਦੀ ਆਰੰਭਤਾ ਕੀਤੀ ਜਾਵੇ। ਨੰਬਰ ਦੋ ਤੇ ਜਿੰਨਾ ਵੀ ਇਹ ਟਰਸਟ ਦੇ ਮੈਂਬਰ ਨੇ, ਸ਼ੰਕਰਾਨੰਦ ਐਂਡ ਪਾਰਟੀ, ਇਹਨਾਂ ਦਾ ਇੱਕ ਟਰਸਟ ਵਾ ਰਜਿਸਟ੍ਰੇਸ਼ਨ ਹੋਈ ਹੋਈ ਹੈ ਜੀ, ਉਹ ਟਰਸਟ ਦੇ ਮੈਂਬਰਾਂ ਦੇ ਪ੍ਰਾਪਰਟੀ ਕਿੱਥੋਂ ਆਈ, ਅਰਬਪਤੀ ਕਿਵੇਂ ਬਣੇ, ਕਿਉਂਕਿ ਬੱਚਿਆਂ ਦੇ ਨਾਂ ਤੇ ਬਾਲ ਘਰ ਦੇ ਨਾਂ ਤੇ ਜਿਹੜਾ ਪੈਸਾ ਇਕੱਤਰ ਕਰਕੇ ਪ੍ਰਾਪਰਟੀਆਂ ਬਣਾਈਆਂ ਨੇ, ਉਹਦੀ ਸੀਬੀਆਈ ਜਾਂਚ ਹੋਵੇ। ਨੰਬਰ ਤਿੰਨ ਤੇ ਪਿੰਡ ਦੀ ਪਿੰਡ ਦੀ ਪੰਚਾਇਤ ਵੱਲੋਂ, ਨਗਰ ਨਿਵਾਸੀਆਂ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਸੀ ਕਿ ਉਮਾਨੰਦ ਜਿਹੜਾ ਗੈਰ ਸੰਵਿਧਾਨਕ ਤਰੀਕੇ ਦੇ ਨਾਲ, ਕਿਉਂਕਿ ਇਹਨਾਂ ਦੀ ਸੰਪਰਦਾਵਾਂ ਦੇ ਜਿਹੜੀ ਵਿਧੀ ਵਿਧਾਨ ਆ ਉਹਦੇ ਉਹਦੇ ਉਹ ਤੋਂ ਵੀ ਮਤਲਬ ਉਲਟ ਤਰੀਕੇ ਦੇ ਨਾਲ ਉੱਥੇ ਫਿੱਟ ਹੋਇਆ ਹੋਇਆ ਵਾ, ਉਹ ਪੰਚਾਇਤ ਦੇ ਮਤੇ ਅਨੁਸਾਰ ਆਪਦੇ ਨਾਲ ਦਿਆਂ ਨੂੰ ਲੈ ਕੇ ਕੁਟੀਆ ਖਾਲੀ ਕਰੇ। ਸਾਲਾਨਾ ਜਿਹੜੀ ਬਰਸ਼ੀ ਆ ਉਹ ਪਿੰਡ ਵਾਲੇ ਆਪਦੇ ਪ੍ਰਬੰਧ ਦਾ ਆਪਦੇ ਹੱਥ ਦੇ ਵਿੱਚ ਪ੍ਰਬੰਧ ਲੈ ਕੇ ਮਨਾਉਣਗੇ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਮਾਹੌਲ ਖਰਾਬ ਹੋ ਸਕਦਾ ਹੈ। ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਅਸੀਂ ਇਹਨਾਂ ਨੂੰ ਵੀ ਅਪੀਲ ਕਰਦੇ ਹਾਂ ਸ਼ੰਕਰਾਨੰਦ ਐਂਡ ਪਾਰਟੀ ਨੂੰ ਵੀ ਸਹਿਮਤੀ ਦੇ ਨਾਲ ਤੁਸੀਂ ਆਪਦੀ ਕਾਨੂੰਨੀ ਲੜਾਈ ਲੜ ਸਕਦੇ ਹੋ, ਪਰ ਜ਼ਬਰਦਸਤੀ ਜੇ ਤੁਸੀਂ ਪੰਚਾਇਤ ਨੂੰ ਚੈਲੰਜ ਕਰੋਗੇ ਜਾਂ ਇਲਾਕੇ ਨੂੰ ਚੈਲੰਜ ਕਰੋਗੇ, ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊ।
ਆਸ਼ਵਾਸਨ ਕੀ ਮਿਲਿਆ? ਹੁਣ ਰੋਡ ਜਾਮ ਕੀਤਾ ਸੀ, ਅਧਿਕਾਰੀ ਵੀ ਪਹੁੰਚੇ ਪੁਲਿਸ ਪ੍ਰਸ਼ਾਸਨ ਦੇ।
ਇੱਥੇ ਡਿਪਟੀ ਸਾਹਿਬ ਪਹੁੰਚੇ ਸੀਗੇ, ਸੀਨੀਅਰ ਪੁਲਿਸ ਅਧਿਕਾਰੀਆਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜੋ ਵੀ ਮੰਗਾਂ ਨੇ ਉਹਨਾਂ ਤੇ ਕਾਰਵਾਈ ਸ਼ੁਰੂ ਹੋ ਸ਼ੁਰੂ ਹੋ ਜਾਊਗੀ ਤੇ ਜਿਹੜਾ ਇਹ ਸ਼ੰਕਰਾਨੰਦ ਆ ਉਹਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਨੇ ਇੱਕ ਹਫ਼ਤਾ ਹੋਰ ਮੰਗਿਆ। ਪਰ ਜੇਕਰ ਇੱਕ ਹਫ਼ਤੇ ਦੇ ਵਿੱਚ ਬਣਦੀ ਕਾਰਵਾਈ ਜਾਂ ਇਹ ਮੰਗਾਂ ਤੇ ਕੋਈ ਸੁਣਵਾਈ ਨਾ ਹੋਈ, ਇਹ ਤੋਂ ਵੀ ਵੱਡਾ ਇਕੱਠ ਕਰਕੇ ਸੰਗਤ ਨੂੰ ਮਜਬੂਰੀ ਵਸ ਕੋਈ ਵੱਡਾ ਐਕਸ਼ਨ ਲੈਣਾ ਪਊਗਾ। ਇਹ ਪ੍ਰਸ਼ਾਸਨ ਨੋਟ ਕਰ ਲਵੇ ਜੀ।
ਸਰ, ਜਿਵੇਂ ਤੁਸੀਂ ਕਿਹਾ ਸੀਗਾ ਕਿ ਜਿਹੜੀ ਪੰਚਾਇਤ ਗਈ ਸੀ ਉੱਥੇ, ਉਹਨਾਂ ਨੇ ਪੰਚਾਇਤ ਨੂੰ ਕੀ ਚੈਲੰਜ ਕੀ ਕੀਤਾ ਉਹਨਾਂ ਨੇ?
ਪੰਚਾਇਤ ਨੇ ਮਤਾ ਪਾ ਕੇ ਜੀ ਬੜੀ ਨਿਮਰਤਾ ਦੇ ਨਾਲ ਡੇਢ ਸੌ ਬੰਦੇ ਦੀ ਹਾਜ਼ਰੀ ਦੇ ਵਿੱਚ ਉਮਾਨੰਦ ਜਿਹੜਾ ਭਤੀਜਾ ਵਾ ਉਹ ਤੇ ਕਬਜ਼ ਹੋਇਆ ਹੋਇਆ, ਉਹਨਾਂ ਨੂੰ ਸਿਰਫ ਇਹ ਕਿਹਾ ਸੀਗਾ ਕਿ ਵੀ ਜਿਹੜੀ ਇਹ ਸਾਲਾਨਾ ਬਰਸ਼ੀ ਆ ਉਹ ਪਿੰਡ ਮਨਾਊਗਾ। ਕਹਿੰਦਾ ਤੁਸੀਂ ਜੇ ਤੁਸੀਂ ਕਹਿੰਦਾ ਲੰਗਰ ਲਾਉਣੇ ਆ ਤਾਂ ਲਾ ਲਓ, ਪਰ ਇਹ ਸਾਡੀ ਕੁਟੀਆ, ਇਹ ਨਾ ਕਹੋ ਵੀ ਸਾਡੀ ਕੁਟੀਆ। ਦੇਖੋ ਚੈਲੰਜ ਕਿੱਡਾ ਵੱਡਾ। ਇਸੇ ਕਰਕੇ ਅਸੀਂ ਵਾਰ-ਵਾਰ ਕਹਿੰਦੇ ਕਿ ਅਜੇ ਤਾਂ ਬਹੁਤ ਸ਼ਾਂਤ ਮਾਹੌਲ ਆ, ਪਰ ਜੇ ਕਿਤੇ ਇਸੇ ਤਰ੍ਹਾਂ ਚੈਲੰਜ ਕਰਦੇ ਰਹੇ ਤੇ ਕਮੈਂਟ ਜਿਹੜੇ ਕਰਦੇ ਨੇ ਨਗਰ ਨਿਵਾਸੀਆਂ ਖਿਲਾਫ, ਐਕਸ਼ਨ ਕਮੇਟੀ ਦੇ ਖਿਲਾਫ ਫੇਕ ਆਈਡੀਆਂ ਬਣਾ ਬਣਾ ਕੇ ਭੱਦੀ ਸ਼ਬਦਾਵਲੀ ਵਰਤ ਕੇ, ਉਹ ਤੋਂ ਬਾਜ਼ ਆ ਜਾਣ, ਨਹੀਂ ਤਾਂ ਫਿਰ ਇਹਨਾਂ ਨੂੰ ਜਿਹੜਾ ਇਸ ਤਰੀਕੇ ਨਾਲ ਹੀ ਜਵਾਬ ਦਿੱਤਾ ਜਾਊਗਾ ਜਿਹੜਾ ਚਾਹੁੰਦੇ ਆ।
ਅ, ਇਹ ਜੀ ਅ, ਅ, ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ ਪਿਛਲੇ ਮਹੀਨੇ ਜੂਨ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵੀਡੀਓ ਦੇ ਵਿੱਚ ਅ, ਸਵਾਮੀ ਸ਼ੰਕਰਾਨੰਦ ਨਾਮ ਦਾ ਸ਼ਖਸ, ਜੋ ਕਿ ਅ, ਭੂਰੀ ਵਾਲੇ ਡੇਰਾ ਤਲਵੰਡੀ ਧਾਮ ਦਾ ਹੈੱਡ ਆ, ਉਸ ਨੂੰ ਕਥਿਤ ਤੌਰ ਤੇ ਦੱਸਿਆ ਜਾ ਰਿਹਾ ਸੀ। ਜਿਸ ਤੋਂ ਬਾਅਦ ਅਸੀਂ ਅਲੱਗ-ਅਲੱਗ ਸੰਗਤਾਂ ਵੱਲੋਂ ਸਾਨੂੰ ਸ਼ਿਕਾਇਤਾਂ ਮਸੂਲ ਹੋਈਆਂ ਸਨ, ਜਿਨ੍ਹਾਂ ਵਿੱਚ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਕਿ ਸਾਡੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਆ ਇਸ ਬੰਦੇ ਦੇ ਇਹੋ ਜਿਹੇ ਐਕਟ ਨਾਲ। ਸੋ ਇਸ ਵਿੱਚ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਇਹਦੇ ਵਿੱਚ ਦੋ ਸੌ ਨੜਿਨਵੇਂ ਬੀ ਐਨ ਐਸ, ਜੋ ਕਿ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਧਾਰਾ ਵਾ, ਉਸ ਦੇ ਤਹਿਤ ਇੱਕ ਮੁਕੱਦਮਾ ਦਰਜ ਕੀਤਾ ਸੀ ਬਾਈ ਨੇਮ ਸਵਾਮੀ ਸ਼ੰਕਰਾਨੰਦ। ਜਿਸ ਤੋਂ ਬਾਅਦ ਅਸੀਂ ਅਲੱਗ-ਅਲੱਗ ਤਰੀਕਿਆਂ ਨਾਲ ਇਹਦੇ ਉੱਪਰ ਰੇਡਸ ਕੀਤੀਆਂ ਨੇ। ਇਸ ਵੱਲੋਂ ਸੈਸ਼ਨ ਕੋਰਟ ਦੇ ਵਿੱਚ ਜ਼ਮਾਨਤ ਲਗਾਈ ਗਈ ਸੀ, ਜਿਸ ਨੂੰ ਪੁਲਿਸ ਨੇ ਅ, ਇਸ ਚੀਜ਼ ਦਾ ਵਿਰੋਧ ਕੀਤਾ ਸੀ, ਜਿਸ ਦੇ ਤਹਿਤ ਇਹਦੀ ਬੇਲ ਵੀ ਰਿਜੈਕਟ ਹੋਈ ਹੈ। ਇਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਵੀ ਅਜੇ ਤੱਕ ਕੋਈ ਇਹਨੂੰ ਰਾਹਤ ਨਹੀਂ ਮਿਲੀ, ਸੋ ਅਸੀਂ ਉੱਥੇ ਵੀ ਅਪੋਜ਼ ਕਰ ਰਹੇ ਹਾਂ। ਇਸ ਤੋਂ ਇਲਾਵਾ ਇਸ ਅ, ਇਸ ਵਿੱਚ ਅ, ਸੰਗਤਾਂ ਦਾ ਰੋਸ ਸੀਗਾ ਕਿ ਇਹਦੀ ਬਾਕੀ ਪ੍ਰਾਪਰਟੀਆਂ ਉਹਦਾ ਵੀ ਤੇ ਬਾਲ ਘਰ ਦਾ ਵੀ ਦੇਖਿਆ ਜਾਵੇ, ਜਿਸ ਵਿੱਚ ਡੀਸੀ ਸਾਹਿਬ ਵੱਲੋਂ ਇੱਕ ਕਮੇਟੀ ਗਠਿਤ ਕੀਤੀ ਗਈ ਹੈ। ਉਹ ਕਮੇਟੀ ਬਿਲਕੁਲ ਇੰਡੀਪੈਂਡੈਂਟ ਤੌਰ ਤੇ ਅ, ਧਾਮ ਦੀ ਇੰਸਪੈਕਸ਼ਨ ਕਰ ਰਹੀ ਆ, ਉੱਥੇ ਬੱਚਿਆਂ ਦੇ ਬਿਆਨ ਲਏ ਜਾ ਰਹੇ ਆ, ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ ਵਾ। ਇਸ ਤੋਂ ਇਲਾਵਾ ਉਹਨਾਂ ਦਾ ਮੈਡੀਕਲ ਵੀ ਕਰਵਾਇਆ ਜਾ ਰਿਹਾ। ਜੋ ਇਸ ਦੇ ਟਰਸਟ ਦੇ ਅਲੱਗ-ਅਲੱਗ ਜੋ ਬਣੇ ਨੇ, ਦੋ ਟਰਸਟ ਨੇ ਵੱਖਰੇ ਵੱਖਰੇ, ਇੱਕ ਸਵਾਮੀ ਗੰਗਾਨੰਦ ਭੂਰੀ ਵਾਲੇ ਮੈਮੋਰੇਬਲ ਚੈਰੀਟੇਬਲ ਟਰਸਟ, ਇੱਕ ਸਵਾਮੀ ਗੰਗਾਨੰਦ ਭੂਰੀ ਵਾਲੇ ਫਾਊਂਡੇਸ਼ਨ, ਜੋ ਕਿ ਬਾਲ ਘਰ ਚਲਾਉਂਦੀ ਹੈ। ਦੋਨੋਂ ਟਰਸਟਾਂ ਦੇ ਜੋ ਵੀ ਇਹਨਾਂ ਦੇ ਅਕਾਊਂਟਸ ਉਹ ਚੈੱਕ ਕੀਤੇ ਜਾ ਰਹੇ ਆ, ਇਹਨਾਂ ਦੇ ਮੈਂਬਰਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਬਾਕੀ ਇਸ ਨੂੰ ਜਲਦ ਹੀ ਅਰੈਸਟ ਕਰਨ ਲਈ ਰੇਡਸ ਕੀਤੀਆਂ ਜਾ ਰਹੀਆਂ ਨੇ।
ਸਰ, ਅੱਜ ਹਾਈਵੇ ਤੇ ਇਹਨਾਂ ਵੱਲੋਂ ਜਾਮ ਵੀ ਲਾਇਆ ਗਿਆ ਸੀਗਾ, ਪਿੰਡ ਵਾਸੀਆਂ ਦੇ ਵਿੱਚ ਰੋਸ ਸੀ।
ਧਰਨਾ ਪ੍ਰਦਰਸ਼ਨ ਚੱਕ ਲਿਆ ਗਿਆ ਹੁਣ ਜੀ।
ਅੱਜ ਕੀ ਮੰਗਾਂ ਨੇ ਤੇ ਕਿੱਦਾਂ ਤੁਸੀਂ ਧਰਨਾ ਜਿਹੜਾ ਹਟਵਾਇਆ, ਹਾਈਵੇ ਕਲੀਅਰ ਕਰਾਇਆ?
ਇਹਨਾਂ ਦੀ ਜੀ ਹਾਂਜੀ, ਇਹਨਾਂ ਨੇ ਤਾਂ ਸਾਡੇ ਨਾਲ ਗੱਲਬਾਤ ਕਰਨ ਤੋਂ ਬਾਅਦ ਸਾਡੇ ਨਾਲ ਇਹ ਸਹਿਮਤ ਹੋਏ ਨੇ। ਇਹਨਾਂ ਨੇ ਧਰਮਾ ਧਰਨਾ ਦਾ ਚੱਕ ਲਿਆ ਵਾ, ਜਿਸ ਵਿੱਚ ਇਹਨਾਂ ਦੇ ਖਾਸ ਤੌਰ ਤੇ ਇਹਨਾਂ ਨੇ ਇੱਕ ਮੈਮੋਰੈਂਡਮ ਦਿੱਤਾ ਵਾ, ਜਿਸ ਵਿੱਚ ਵੱਖਰੀਆਂ ਵੱਖਰੀਆਂ ਛੇ ਸੱਤ ਇਹਨਾਂ ਦੀਆਂ ਡਿਮਾਂਡਸ ਨੇ। ਇੱਕ ਕੋਈ ਇਹਨਾਂ ਦੀ ਬਰਸੀ ਆ ਰਹੀ ਹੈ ਕੋਈ ਚੌਦਾਂ ਤੋਂ ਸਤਾਰਾਂ, ਉਹ ਇਹ ਉਹ ਇਹ ਚਾਹੁੰਦੇ ਕਿ ਨਹੀਂ ਕਰ ਨਾ ਹੋਣ ਦਿੱਤੀ ਜਾਵੇ। ਦੂਸਰਾ ਇਹਨਾਂ ਦੀ ਡਿਮਾਂਡ ਸੀ ਅਰੈਸਟ ਦੀ। ਤੀਸਰਾ ਜੋ ਇਹਨਾਂ ਦਾ ਬਾਲ ਘਰ ਆ ਉਹਨੂੰ ਖਾਲੀ ਕਰਵਾਉਣ ਦੀ, ਜਿਸ ਦੇ ਸੰਬੰਧ ਡੀਸੀ ਸਾਹਿਬ ਫੈਸਲਾ ਲੈਣਗੇ, ਉਹਨਾਂ ਨੂੰ ਭੇਜਿਆ ਜਾਊਗਾ। ਚੌਥੀ ਜੋ ਇਹਨਾਂ ਦੀ ਡਿਮਾਂਡ ਸੀਗੀ ਉਹ ਰਿਗਾਰਡਿੰਗ ਜੋ ਇਹਨਾਂ ਦੇ ਟਰਸਟ ਆ ਉਹਨਾਂ ਦਾ ਚੈੱਕ ਕੀਤਾ ਜਾਵੇ। ਸੋ ਇਹਨਾਂ ਸਾਰੀਆਂ ਡਿਮਾਂਡਸ ਨੂੰ ਜੋ ਵੱਖਰੇ ਵੱਖਰੇ ਡਿਪਾਰਟਮੈਂਟ ਆ ਜੋ ਪੁਲਿਸ ਨਾਲ ਸੰਬੰਧਿਤ ਆ, ਉਹਨਾਂ ਦੇ ਉੱਪਰ ਬਣਦੀ ਬਹੁਤ ਜਲਦੀ ਕਾਰਵਾਈ ਕੀਤੀ ਜਾਊਗੀ।